M L A Manpreet Ayali ਤੇ Sukhbir Badal ਦਾ ਵੱਡਾ ਬਿਆਨ ਸਾਹਮਣੇ ਆਇਆ, ਜਿੰਨੀ ਦੇਰ ਮੈਂ ਪ੍ਰਧਾਨ ਇਆਲੀ ਨੂੰ ਪਾਰਟੀ 'ਚ ਐਂਟਰੀ ਨਹੀਂ ਦਿੱਤੀ ਜਾਵੇਗੀ। ਤਾਂ Sukhbir Badal ਦਾ ਵੱਡਾ ਬਿਆਨ ਹੈ ਐਮਐਲਏ Manpreet Ayali ਨੂੰ ਲੈ ਕੇ। ਇਆਲੀ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, Sukhbir Badal ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਨਿੱਜੀ ਫਾਇਦਾ ਲੈਣ ਲਈ ਅਕਾਲੀ ਦਲ 'ਚ ਸ਼ਾਮਲ ਹੋਏ ਸੀ, ਕਾਰੋਬਾਰ ਸੈੱਟ ਹੋਣ ਤੋਂ ਬਾਅਦ ਹੁਣ ਪਾਰਟੀ ਬਦਲ ਲਈ ਹੈ। ਤਾਂ ਐਮਐਲਏ Manpreet Ayali ਜੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਹੀ ਜੋ ਹੈ ਐਮਐਲਏ ਬਣੇ ਸਨ, ਤਾਂ ਉਹਨਾਂ ਨੂੰ ਲੈ ਕੇ ਹੁਣ Sukhbir Badal ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਮੈਂ ਪ੍ਰਧਾਨ ਹਾਂ ਮਨਪ੍ਰੀਤ ਇਆਲੀ ਨੂੰ ਪਾਰਟੀ 'ਚ ਐਂਟਰੀ ਨਹੀਂ ਮਿਲੇਗੀ। ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਕਾਰੋਬਾਰ ਸੈੱਟ ਕਰਨ ਲਈ ਜੋ ਹੈ ਅਕਾਲੀ ਦਲ 'ਚ ਸ਼ਾਮਲ ਹੋਏ ਸੀ। ਇਹ ਵੀ ਉਹਨਾਂ ਕਿਹਾ ਕਿ ਨਿੱਜੀ ਫਾਇਦਾ ਲੈਣ ਲਈ ਅਕਾਲੀ ਦਲ 'ਚ ਸ਼ਾਮਲ ਹੋਏ ਸੀ ਤੇ ਕਾਰੋਬਾਰ ਸੈੱਟ ਹੋਣ ਤੋਂ ਬਾਅਦ ਹੁਣ ਪਾਰਟੀ ਬਦਲ ਲਈ ਹੈ। ਤਾਂ ਬਿਲਕੁਲ ਐਮਐਲਏ ਜੋ Manpreet Ayali ਨੇ, ਹਾਲਾਂਕਿ ਕਾਫੀ ਸਮੇਂ ਤੋਂ ਕਈ ਤਰ੍ਹਾਂ ਦੇ ਵਿਵਾਦ ਵੀ ਜੁੜੇ ਰਹੇ ਨੇ ਇਸ ਨੂੰ ਲੈ ਕੇ ਕਿ ਇਹ ਪਾਰਟੀ ਤੋਂ ਜੋ ਹੈ ਦੂਰ ਚੱਲ ਰਹੇ ਨੇ, ਕਈ ਤਰ੍ਹਾਂ ਦੇ ਹੋਰ ਗਤੀਵਿਧੀਆਂ ਜੋ ਹੈ ਇਸ ਨੂੰ ਲੈ ਕੇ ਵੀ ਲਗਾਤਾਰ ਕਈ ਤਰ੍ਹਾਂ ਦੇ ਵਿਵਾਦ ਜੋ ਹੈ ਖਬਰਾਂ ਸਾਹਮਣੇ ਆਈਆਂ ਸਨ। ਤੇ ਇਸ ਤੋਂ ਬਾਅਦ ਹੁਣ Sukhbir Badal ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਿੰਨੀ ਦੇਰ ਮੈਂ ਪ੍ਰਧਾਨ ਹਾਂ ਪਾਰਟੀ 'ਚ ਐਂਟਰੀ ਇਆਲੀ ਨੂੰ ਨਹੀਂ ਮਿਲੇਗੀ। ਇਆਲੀ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਤੇ ਨਿੱਜੀ ਫਾਇਦਾ ਲੈਣ ਲਈ ਅਕਾਲੀ ਦਲ 'ਚ ਸ਼ਾਮਲ ਹੋਏ ਸੀ। ਨਾਲ ਹੀ ਉਹਨਾਂ ਕਿਹਾ ਕਿ ਕਾਰੋਬਾਰ ਸੈੱਟ ਹੋਣ ਤੋਂ ਬਾਅਦ ਉਹਨਾਂ ਹੁਣ ਪਾਰਟੀ ਬਦਲ ਲਈ। ਤਾਂ ਬਿਲਕੁਲ Manpreet Ayali ਨੂੰ ਲੈ ਕੇ ਵੱਡਾ ਬਿਆਨ ਜੋ ਹੈ ਸਾਹਮਣੇ ਆਇਆ Sukhbir Badal ਦਾ। ਉਹਨਾਂ ਕਿਹਾ ਕਿ ਜਿੰਨੀ ਦੇਰ ਮੈਂ ਪ੍ਰਧਾਨ ਹਾਂ ਇਆਲੀ ਨੂੰ ਪਾਰਟੀ 'ਚ ਐਂਟਰੀ ਨਹੀਂ ਮਿਲੇਗੀ। ਤਾਂ ਲਗਾਤਾਰ ਕਿਉਂਕਿ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਹੀ ਜੋ ਹੈ ਐਮਐਲਏ ਨੇ Manpreet Ayali, ਹਾਲਾਂਕਿ ਹੁਣ Sukhbir Badal ਵੱਲੋਂ ਵੱਡਾ ਬਿਆਨ ਉਹਨਾਂ ਦਿੱਤਾ ਗਿਆ ਤੇ ਉਹਨਾਂ ਕਿਹਾ ਕਿ ਪਾਰਟੀ 'ਚ ਐਂਟਰੀ ਨਹੀਂ ਮਿਲੇਗੀ ਜਿੰਨਾ ਦੇਰ ਮੈਂ ਪ੍ਰਧਾਨ।
ਨੁਕਸਾਨ ਹੋਇਆ ਉਹ ਜੇ ਗੱਦਾਰਾਂ ਕਰਕੇ ਹੋਇਆ, ਜਿਵੇਂ ਇਆਲੀ ਹੈ, Manpreet Ayali ਹੈ, ਜਿਹੜੇ ਮੌਕਾ ਪ੍ਰਸਤ ਹੈ। ਸਾਡੀ ਸਰਕਾਰ ਆਈ, ਉਹਨੇ ਪੈ ਆਪਣੀ ਠੱਗੀ ਠੋਰੀ ਮਾਰਨੀ ਸੀ, ਪੈਸੇ ਕਮਾਉਣੇ ਸੀ, ਲਾਇਸੈਂਸ ਲੈਣੇ ਸੀ ਤੇ ਅਕਾਲੀ ਦਲ ਚ ਆ ਗਿਆ। ਹੁਣ ਅੱਜ ਕੱਲ ਜੋ ਠੱਗੀਆਂ ਜਿਹੜੀ ਤੇ ਹੁਣ ਭਗਵੰਤ ਮਾਨ ਨਾਲ ਤੁਰਿਆ ਫਿਰਦਾ ਹੈ। ਆ ਚੀਜ਼ਾਂ ਲੁਕਦੀਆਂ ਨਹੀਂ। ਪਰ ਮੈਂ ਇਹਨਾਂ ਨੂੰ ਇੰਨਾ ਕਹਿਣਾ ਚਾਹਣਾ Manpreet Ayali ਜੀ ਨੂੰ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਤੁਹਾਡਾ ਸੁਪਨਾ ਨਹੀਂ ਪੂਰਾ ਹੁੰਦਾ। ਇਹਦਾ ਇੱਕੋ ਹੀ ਸੁਪਨਾ ਹੈ, ਤੁਸੀਂ ਦੇਖ ਲਓ, ਜਿਹਦੇ ਘਰੇ ਜਾਂਦਾ ਨਾ, ਸਭ ਤੋਂ ਪਹਿਲੇ ਉਹਦੇ ਪਿੱਠ ਤੇ ਛੁਰਾ ਮਾਰਦਾ। ਹੁਣ ਹਲੇ ਪਤਾ ਨਹੀਂ ਕਿੰਨੇ ਘਰ ਬਦਲਨੇ ਆ। ਜਿਹੜਾ ਬੰਦਾ ਇੰਨੇ ਘਰ ਬਦਲਦਾ ਨਾ, ਉਹਨੂੰ ਕੋਈ ਨਹੀਂ ਵਾੜਦਾ ਆਪਣੇ। ਤੇ ਇੱਥੇ ਹੁਣ ਕਹਿੰਦਾ ਫਿਰਦਾ ਕਿ ਜੇ ਮੈਂ ਅਕਾਲੀ ਦਲ ਨਾਲ ਸਾਡਾ ਸਮਝੌਤਾ ਨਾ, ਜਦੋਂ ਤੱਕ ਤਾਂ ਜਿੰਨਾ ਤੱਕ ਤਾਂ ਮੈਂ ਪ੍ਰਧਾਨ ਹੈ, ਇਹ ਜੇ ਬੰਦੇ ਤਾਂ ਨੇੜੇ ਨਹੀਂ ਲੱਗਣ ਦਿੰਦਾ ਮੈਂ ਅਕਾਲੀ ਦਲ।